ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਮੇਰੇ ਕੋਲ ਕਿਰਾਏ ਦੇ ਪੰਜ ਪੈਸੇ ਘੱਟ ਹਨ। ਮੈਂ ਕਿਹਾ, ਕੋਈ ਗੱਲ ਨਹੀਂ, ਆਹ ਲਓ ਟਿਕਟ ਤੇ ਬਹਿ ਜਾਓ। ਉਹ ਜਾ ਕੇ ਬਹਿ ਗਿਆ ਤੇ ਦੋ ਕੁ ਮਿੰਟਾਂ ਬਾਅਦ ਹੀ ਉਸੇ ਪੈਰੀਂ ਮੁੜ ਆਇਆ ਤੇ ਆ ਕੇ ਮੇਰੇ ਨਾਲ ਗੱਲਾਂ ਕਰਨ ਲੱਗਾ ਤੇ ਮੈਨੂੰ ਪੁੱਛਣ ਲੱਗਿਆ ਕਿ ਆਹ ਜਿਹੜਾ ਬੱਸ ਪਾਸ ਹੈ, ਇਹ ਕਿੱਥੋਂ ਬਣਦਾ, ਕਿਸੇ ਨੂੰ ਫੋਨ ਕਰਨਾ ਪੈਂਦਾ? ਇਹ ਆਪਣਾ ਪੰਜਾਬੀ ਬੰਦਾ ਸੀ ਜੋ ਮੈਨੂੰ ਸਵਾਲ ਕਰਕੇ ਬੱਸ ਪਾਸ ਬਾਰੇ ਪੁੱਛ ਰਿਹਾ ਸੀ। ਮੈਂ ਕਿਹਾ, ਫੋਨ ਕਰਨ ਨਾਲੋਂ ਕਿਸੇ ਨੂੰ ਕਹਿ ਕੇ ਔਨਲਾਈਨ ਫਾਰਮ ਭਰ ਦਿਓ ਜਾਂ ਸੋਸ਼ਲ ਸਰਵਿਸ ਵਾਲਿਆਂ ਤੋਂ ਜਾ ਕੇ ਐਪਲੀਕੇਸ਼ਨ ਲੈ ਆਓ। ਉਹਨੇ ਮੈਨੂੰ ਦੱਸਿਆ ਕਿ ਮੇਰਾ ਮੁੰਡਾ ਇੰਡੀਆ ਗਿਆ ਹੋਇਆ ਤੇ ਮੈਂ ਕਿਸੇ ਨੂੰ ਕਹਿ ਕੇ ਭਰਾ ਲਊ। ਫਿਰ ਉਹ ਆਪ ਦੀ ਗੱਲ ਆਪ ਹੀ ਦੱਸਣ ਲੱਗ ਪਿਆ ਕਿ ਉਹਦੀ ਉਮਰ ਉਣੱਤਰ ਸਾਲ ਦੀ ਹੈ ਤੇ ਉਹਨਾਂ ਦਾ ਟਰੱਕਾਂ ਦਾ ਬਿਜ਼ਨਸ ਹੈ। ਤੇ ਉਹ ਫਿਰ ਕਹਿੰਦਾ ਕਿ ਮੈਂ ਚੁਤਾਲੀ ਸਾਲ ਲਗਾਤਾਰ ਲੌਂਗ ਸ਼ੋਰ ਕੰਪਨੀ ਵਿੱਚ ਕੰਮ ਕੀਤਾ ਹੈ। ਇਹ ਕੰਪਨੀ ਸਮੁੰਦਰੀ ਜਹਾਜ਼ਾਂ ਵਿੱਚ ਸਮਾਨ ਲੱਦਣ ਲਾਹੁਣ ਵਾਲੀ ਕੰਪਨੀ ਹੈ, ਜਿੱਥੇ ਬੰਦੇ ਦੀ ਤਨਖਾਹ ਹੋਰਾਂ ਨਾਲੋਂ ਦੁੱਗਣੀ ਤਿੱਗਣੀ ਹੁੰਦੀ ਹੈ। ਮੈਨੂੰ ਉਹ ਆਪ ਹੀ ਦੱਸਣ ਲੱਗ ਪਿਆ ਕਿ ਉਹਨੂੰ ਮਹੀਨੇ ਦੀ ਪੰਜ ਹਜ਼ਾਰ ਡਾਲਰ ਪੈਨਸ਼ਨ ਲੱਗੀ ਹੋਈ ਹੈ। ਕੈਨੇਡਾ ਪੈਨਸ਼ਨ ਵੱਖਰੀ। ਤੇ ਫਿਰ ਉਹ ਕਹਿੰਦਾ ਕਿ ਮੈਂ ਹਾਲੇ ਵੀ ਆਪਣੇ ਮੁੰਡੇ ਦੇ ਨਾਂ 'ਤੇ ਟਰੱਕ ਚਲਾਉਂਦਾ। ਮਤਲਬ ਘਰ ਦੀ ਕੰਪਨੀ ਹੈ, ਇੱਕ ਟਰੱਕ ਪਿਓ ਵੀ ਚਲਾਉਂਦਾ, ਪਰ ਤਨਖਾਹ ਪੁੱਤ ਆਪਣੇ ਨਾਮ 'ਤੇ ਕੱਢ ਲੈਂਦਾ। ਤੇ ਹੁਣ ਜਦੋਂ ਮੈਂ ਉਹਦੀ ਪੈਨਸ਼ਨ ਦਾ ਸੁਣਿਆ ਤਾਂ ਮੈਂ ਉਹਨੂੰ ਕਿਹਾ ਕਿ ਤੈਨੂੰ ਬੱਸ ਪਾਸ ਸ਼ਾਇਦ ਨਾ ਮਿਲੇ, ਤੇਰੀ ਇਨਕਮ ਬਹੁਤ ਹੈ। ਇਹ ਬੱਸ ਪਾਸ ਥੋੜ੍ਹੀ ਇਨਕਮ ਵਾਲਿਆਂ ਨੂੰ ਮਿਲਦੇ ਹਨ। ਮੈਨੂੰ ਪਤਾ ਉਹ ਕੀ ਕਹਿੰਦਾ। ਫਿਰ ਜੇ ਮੈਂ ਬੱਸ ਪਾਸ ਕਿਸੇ ਹੋਰ ਦੇ ਨਾਂ ਦਾ ਬਣਾ ਲਵਾਂ? ਇਹ ਹੈ ਸਾਡੇ ਕੁਝ ਲੋਕਾਂ ਦਾ ਕਿਰਦਾਰ। ਚੁਤਾਲੀ ਸਾਲ ਰੱਜ ਕੇ ਪੈਸਾ ਕਮਾਇਆ, ਲੱਖ ਡਾਲਰ ਤੋਂ ਉੱਪਰ ਸਾਲ ਦੀ ਤਨਖਾਹ ਹੁੰਦੀ ਹੈ, ਕਈਆਂ ਤਾਂ ਦੋ ਦੋ ਲੱਖ ਵੀ ਬਣਾ ਲੈਂਦੇ ਹਨ। ਟਰੱਕਾਂ ਦੀ ਕੰਪਨੀ ਹੈ ਤੇ ਪੁੱਤ ਦੇ ਨਾਂ 'ਤੇ ਸੱਤੇ ਦਿਨ ਟਰੱਕ ਚਲਾਉਂਦਾ ਹੈ ਤੇ ਪੰਜਾਹ ਡਾਲਰ ਮਹੀਨੇ ਦੇ ਬੱਸ ਪਾਸ ਪਿੱਛੇ ਆਪਣਾ ਈਮਾਨ ਵੇਚਣ ਵਿੱਚ ਉਹਨੂੰ ਕੋਈ ਸ਼ਰਮ ਨਹੀਂ ਸੀ। ਮੇਰੇ ਇੱਕ ਚੜ੍ਹੇ ਇੱਕ ਉਤਰੇ। ਮੈਂ ਕਿਹਾ, ਭਰਾਵਾ ਜਾ ਬਹਿ ਜਾ ਜਾ ਕੇ, ਜੇ ਤੈਨੂੰ ਹਾਲੇ ਵੀ ਰੱਜ ਨਹੀਂ ਆਇਆ ਫਿਰ ਪਤਾ ਨਹੀਂ ਕਦੋਂ ਆਉਣਾ।